ਜਿਹੜਾ ਇਨਸਾਨ ਹੈ ਨਾ, ਉਹਦੇ ਵਿੱਚ ਕਮੀਆਂ ਵੀ ਹੋਣਗੀਆਂ ਤੇ ਉਹ ਗਲਤੀਆਂ ਵੀ ਕਰੇਗਾ। ਉਹ ਪਰਫੈਕਟ ਨਹੀਂ ਹੋ ਸਕਦਾ। ਪਰਫੈਕਟ ਸਿਰਫ ਪਰਮਾਤਮਾ ਹੀ ਹੋ ਸਕਦਾ ਹੈ। ਇਸ ਕਰਕੇ ਕਮੀਆਂ ਦੂਜਿਆਂ ਦੇ ਵਿੱਚ ਨਹੀਂ, ਕਮੀਆਂ ਆਪਣੇ ਆਪ ਦੇ ਵਿੱਚ ਲੱਭੀਏ ਤੇ ਦੂਜਿਆਂ ਦੇ ਗੁਣਾਂ ਨਾਲ ਸਾਂਝ ਕਰੀਏ। ਜੇ ਕੋਈ ਚੰਗਾ ਕੁਝ ਸਿਖਾ ਰਿਹਾ ਹੈ ਤਾਂ ਉਸ ਤੋਂ ਉਹ ਸਿੱਖੀਏ। ਜੇ ਕੋਈ ਗੁਰੂ ਦੀ ਗੱਲ ਕਰ ਰਿਹਾ ਹੈ ਤੇ ਉਸ ਦੇ ਰਾਹੀਂ ਗੁਰੂ ਦੇ ਸ਼ਬਦ ਦੇ ਨਾਲ ਜੁੜੀਏ। ਐਸੇ ਗੁਰੂ ਦੇ ਸ਼ਬਦ ਦੇ ਨਾਲ ਜਿਹੜਾ ਅਮੀਰ ਜਾਂ ਗਰੀਬ ਵਾਸਤੇ ਵੱਖ-ਵੱਖ ਨਹੀਂ ਹੈ, ਉਹ ਸਭ ਵਾਸਤੇ ਇੱਕੋ ਵਰਗਾ ਹੀ ਹੈ। ਉਹ ਗੁਰੂ ਦਾ ਸ਼ਬਦ ਜਿਹਨੂੰ ਪੜ੍ਹ ਕੇ, ਸਮਝ ਕੇ ਜਦੋਂ ਜੀਵਨ ਦੇ ਵਿੱਚ ਅਪਣਾ ਲਿਆ ਤੇ ਫਿਰ ਜੀਵਨ ਜਿਉਣ ਦਾ ਜਿਹੜਾ ਮਜ਼ਾ ਹੈ ਉਹ ਵੱਖਰਾ ਹੀ ਹੁੰਦਾ ਹੈ। ਪਰ ਇਹ ਗੁਰੂ ਦਾ ਸ਼ਬਦ ਕਿਸੇ shortcut ਨਾਲ ਨਹੀਂ ਮਿਲਦਾ। shortcut ਮਤਲਬ ਕਿ ਕੋਈ ਪਖੰਡ ਕਰਕੇ, ਕੋਈ ਸੁਪਰਸਟੀਸ਼ਨ ਕਿਸੇ ਦੇ ਵਿੱਚ ਪੈ ਕੇ, ਕਿਸੇ ਤੀਰਥ ਤੇ ਜਾ ਕੇ ਜਾਂ ਕਿਸੇ ਬਾਬੇ ਨੇ ਕਹਿਤਾ ਕਿ ਕੋਈ ਆ ਮੰਤਰ ਪੜ੍ਹ ਲਓ ਜਾਂ ਕੋਈ ਆ ਤਵੀਤ ਧਾਗਾ ਬੰਨ੍ਹ ਲਓ, ਉਹਦੇ ਨਾਲ ਪਰਮਾਤਮਾ ਮਿਲ ਜਾਏਗਾ। ਨਹੀਂ। ਉਹਦੇ ਨਾਲ ਸੁੱਖ ਮਿਲ ਜਾਏਗਾ? ਨਹੀਂ। ਉਹਦੇ ਨਾਲ ਸ਼ਾਂਤੀ ਮਿਲ ਜਾਏਗੀ? ਬਿਲਕੁਲ ਵੀ ਨਹੀਂ। ਸੁੱਖ ਸ਼ਾਂਤੀ ਮਿਲਣ ਦਾ ਸਿਰਫ ਇੱਕੋ ਤਰੀਕਾ ਹੈ, ਉਹ ਹੈ ਗੁਰੂ ਦੇ ਸ਼ਬਦ ਦੇ ਨਾਲ ਜੁੜ ਕੇ, ਉਸ ਨੂੰ ਸਮਝ ਕੇ, ਉਸ ਦੇ ਅਨੁਸਾਰੀ ਹੋ ਕੇ ਜੀਵਨ ਜੀਣਾ। ਜਦੋਂ ਇਸ ਤਰ੍ਹਾਂ ਜੀਵਨ ਜੀਣ ਲੱਗ ਪਏ, ਫਿਰ ਜੀਵਨ ਦੇ ਵਿੱਚ ਕੋਈ ਕਮੀ ਨਹੀਂ ਹੋਏਗੀ, ਉਸ ਪਰਮਾਤਮਾ ਦੇ ਨਾਲ ਮਿਲਾਪ ਹੋ ਜਾਏਗਾ ਅਤੇ ਫਿਰ ਜੀਵਨ ਦੇ ਵਿੱਚ ਜਿਹੜਾ ਦੁੱਖ ਹੈ ਉਹ ਦੁੱਖ ਨਹੀਂ ਲੱਗੇਗਾ, ਕਿਉਂਕਿ ਉਸ ਨੂੰ ਸਹਾਰਨ ਦੀ ਸ਼ਕਤੀ ਉਸ ਗੁਰੂ ਦੇ ਸ਼ਬਦ ਤੋਂ ਮਿਲੇਗੀ।